ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ 'ਚ ਇੱਕ ਪਾਲਕ ਕੱਟੀ ਤੇ ਇੱਕ ਤਾਜੀ ਸੂਈ ਮੈਂਹ ਤੇ ਇੱਕ ਜਰਸੀ ਵੈੜ, ਤਿੰਨ ਲੱਖ ਸੇਲਾ। ਰੇਟ ਡਿਟੇਲ ਵੀਰ ਤੋਂ ਪਹੁੰਚਦੇ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਮੁਬਾਰਕਪੁਰ ਚੁੰਗਾ ਜੀ, ਜ਼ਿਲ੍ਹਾ ਮਲੇਰਕੋਟਲਾ ਜੀ, ਤਹਿਸੀਲ ਮਲੇਰਕੋਟਲਾ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਅਠਾਸੀ ਸੱਤ ਸੌ ਤੇਈ ਸਤਾਹਠ ਛੇ ਸੌ ਪੈਂਤੀ, ਅਠਾਸੀ ਸੱਤ ਸੌ ਤੇਈ ਸਤਾਹਠ ਛੇ ਸੌ ਪੈਂਤੀ ਆਪਣਾ ਮੋਬਾਈਲ ਨੰਬਰ ਆ।
ਹਾਂ, ਇੱਕ ਸੌ ਪੈਂਤੀ।
ਨੰਬਰ ਆਪਾਂ ਜੀ ਮੱਝ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜੇ ਸੂਈ ਆ ਜੀ।
ਦੂਜੇ ਸੂਏ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਗਿਆਰ੍ਹਵਾਂ ਦਿਨ ਸੂਈ ਨੂੰ ਆ, ਗਿਆਰਾਂ ਕਿਲੋ ਹੀ ਦੁੱਧ ਤਿਆਰ ਆ।
ਬੱਚਾ ਮਗਰ ਕੀ ਹੈ?
ਮਗਰ ਕੱਟਾ ਜੀ।
ਅੱਛਾ, ਮਗਰ ਕੱਟਾ, ਸੂਆ ਤੀਜਾ ਸੂਈ ਆ ਹਨਾ।
ਹਾਂ, ਪਿਓਰ ਹਰਿਆਣੇ ਦੀ ਮੈਂਹ ਆ ਜੀ।
ਤੇ ਠੀਕ ਹੈ, ਗਿਆਰਾਂ ਕਿਲੋ ਦੁੱਧ ਜਮਾ ਨਿਬੜ ਜੂਗਾ।
ਹਾਂ, ਪੂਰਾ ਐਨ ਵੀਰੇ, ਵੱਧ ਭਾਵੇਂ ਹੋਵੇ, ਘੱਟ ਨਹੀਂ ਹੈਗਾ ਵੀਰੇ।
ਠੀਕ ਹੈ, ਇੱਕ ਸਿੰਗ ਦਾ ਪੋਪੜਾ ਦੇ ਲੱਥਾ ਵਾ ਹਨਾ।
ਹਾਂ ਜੀ।
ਤੇ ਸੋ ਵੀਰੋ ਗਿਆਰਾਂ ਕਿਲੋ ਵੀਰ ਦਸ ਦਾ ਦੁੱਧ ਤਿਆਰ ਆ, ਬੇਸ਼ੱਕ ਦਸ ਮੰਨ ਕੇ ਲੈ ਲਿਓ। ਸੂਈ ਨੂੰ ਗਿਆਰਾਂ ਬਾਰਾਂ ਦਿਨ ਹੋ ਗਏ। ਤੇ ਕੱਦ ਕਾਠ ਵਗੈਰਾ ਦੇਖੋ, ਲੇਵਾ ਵਗੈਰਾ ਸੋਹਣਾ ਸਾਫ ਸੁਥਰਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਗਿਆਰਾਂ ਸਾਢੇ ਦਸ ਦਾ ਇਸ ਹਿਸਾਬ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਸੋ ਦੇਖੋ ਤੀਜਾ ਸੂਆ ਸੂਈ ਸਵਾਈ ਜਮਾ, ਤੇ ਦੋ ਟਾਈਮ ਦੁੱਧ ਚਵਾ ਸਕਦੇ ਬਾਈ ਜੀ ਆਪਾਂ।
ਹਾਂ ਜੀ, ਦੋ ਡੰਗ ਚੋ ਕੇ ਲੈ ਕੇ ਜਾਓ ਜੀ।
ਠੀਕ ਹੈ, ਸੋ ਦੇਖੋ ਯਾਰ ਕਿਆ ਬਾਤਾਂ, ਸੋਹਣਾ ਮੁੱਠੀ ਵਾਲਾ ਥਣ ਆ। ਧਾਰਾਂ ਦੇਖ ਸਕਦੇ ਹੋ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਪਏ ਆ। ਸੋ ਦੇਖੋ ਚੋਣ ਦੇਖੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਚੋਣ ਆ ਜਮਾ ਹਨਾ, ਕੋਈ ਭੂਰ ਛਾਰਾ ਨਹੀਂ।
ਹਾਂ ਜੀ।
ਆਡੇ ਮੂਹਰੇ ਥਣਾਂ ਚ ਮਾਰ ਦੇ ਧਾਰਾਂ। ਸੋ ਦੇਖੋ ਜਮਾ ਕਿਆ ਬਾਤ ਹੈ। ਤੇ ਬਾਕੀ ਸਾਂਭ ਸੁਭਾਅ ਦੀ ਸੀਲ ਠੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹਨਾ ਕਿ ਲੱਤ ਚੱਕ ਜੂ ਹੋਰ ਚੱਕ ਜੂ।
ਹੂੰ।
ਸੋ ਥਣ ਦੇਖੋ, ਪਸਮਾ ਦੇਖੋ ਝੋਟੀ ਦੇ ਕਿਵੇਂ ਨਿਕਲਿਆ। ਸੋ ਦੇਖ ਸਕਦੇ ਹੋ ਆਂਟੀ ਮਗਰ ਥਣਾਂ ਦੋ ਧਾਰਾਂ ਹੋਰ ਮਾਰ ਦਿਓ। ਸੋ ਦੇਖੋ ਯਾਰ ਚਵਾਈ ਜਮਾ ਨਹੀਂ ਆ ਰਹੀ। ਬਸ ਠੀਕ ਹੈ ਜੀ, ਓਕੇ ਜਮਾ। ਮੁੱਲ ਕੀ ਰੱਖਿਆ ਵੇਚਣ ਜਾ?
ਮੁੱਲ ਵੀਰੇ ਜਾਇਜ਼, ਜਮੀ ਜਾਇਜ਼, ਸਨੋ ਵਾਲਾ ਇੱਕ ਪੰਜ ਮੁੱਲ ਆ ਜੀ।
ਮਾੜਾ ਮੋਟਾ ਮਾਨਤਾ ਇੱਕ ਲੱਖ ਪੰਜ ਹਜ਼ਾਰ ਰੁਪਇਆ, ਦੁੱਧ ਦਸ ਕਿਲੋ ਹੁਣ ਜਮਾ।
ਮਾਨਤਾਨ ਹੋ ਜੂ ਮੌਕੇ ਤੇ। ਪੰਜ ਹਜ਼ਾਰ ਰੁਪਏ ਜੀ। ਦਸ ਕਿਲੋ ਗਿਆਰਾਂ ਦਸ ਮੰਨ ਕੇ ਲੈ ਕੇ ਜਾਵੇ, ਐਨ ਪੂਰਾ ਠੰਡਾ ਨਾਪ ਕੇ।
ਠੀਕ ਹੈ, ਅੱਗੇ ਆਪਾਂ ਨਾਲ ਦੇਖਿਆ ਇੱਕ ਪਾਲਕ ਕੱਟੀ ਹਨਾ, ਇਹਦੀ ਉਮਰ ਕਿੰਨੀ ਕੁ ਜੀ?
ਹਾਂ ਜੀ। ਉਮਰ ਵੀਰੇ ਗਿਆਰਾਂ ਮਹੀਨਿਆਂ ਦੀ ਕੱਟੀ ਆ।
ਠੀਕ ਹੈ, ਝੋਲੀ ਬੜੀ ਚੰਗੀ ਹੈ ਹਨਾ।
ਹਾਂ, ਗੱਦੀ ਦੇਖੋ ਹੁਣ ਵੀ ਗਿਆਰਾਂ ਮਹੀਨੇ ਥੱਲੇ ਕਿੱਡੀ ਆ।
ਠੀਕ ਹੈ ਠੀਕ ਹੈ, ਇਹਦਾ ਫਿਰ ਆਪਾਂ ਰੇਟ ਬਾਜ਼ਾਰ ਬਾਈ ਜੀ ਕੀ ਰੱਖਿਆ ਇਹਦਾ?
ਇਹਦਾ ਮੁੱਲ ਵੀਰੇ ਪੈਂਤੀ ਹਜ਼ਾਰ ਰੁਪਿਆ।
ਮਾੜਾ ਮੋਟਾ ਮਾਨਤਾਨ।
ਮਾਨਤਾਨ ਮੌਕੇ ਤੇ ਹੋ ਜੂਗਾ ਵੀਰੇ।
ਠੀਕ ਹੈ, ਸੋ ਕੱਟੀ ਸੋਹਣੇ, ਥੋੜਾ ਜਿਹਾ ਮਾੜਾ ਜਿਹਾ ਸਿੰਗ ਖੁੱਲ੍ਹਾ ਰੱਖੋ ਹਨਾ ਪਰ ਉਹ।
ਹਾਂ, ਅਠਾਰਾਂ ਕਿਲੋ ਮੈਂਹ ਵਾਲੀ ਦੀ ਕੱਟੀ ਆ।
ਠੀਕ ਹੈ, ਸੋ ਬਹੁਤ ਵੀ ਡਿਮਾਂਡ ਕਰਦੇ ਕਿ ਸਾਨੂੰ ਕੱਟੀ ਚਾਹੀਦੀ ਹੈ ਜਿਹਦੀ ਮਾਂ ਦਾ ਰਿਕਾਰਡ ਪਤਾ ਹੋਵੇ।
ਹਾਂ, ਮਾਂ ਦਾ ਸਭ ਕੁਛ ਦਾ ਰਿਕਾਰਡ ਦੇ ਦਾਂਗੇ।
ਸੋ ਅਠਾਰਾਂ ਸੋ ਅਠਾਰਾਂ ਕਿਲੋ ਦੀ ਮਾਂ ਦਾ ਰਿਕਾਰਡ ਆ, ਬਾਕੀ ਨਰਕ ਤੁਸੀਂ ਆਪ ਕਰਨੀ ਹੈ। ਜਿਹੜੇ ਵੀਰ ਕਹਿੰਦੇ ਵੀ ਸਾਨੂੰ ਕੱਟੀ ਚਾਹੀਦੀ ਵੀ ਰਿਕਾਰਡ ਵਾਲੀ।
ਆਹ ਦੇਖੋ ਮਗਰ ਗੱਦੀ ਦੇ।
ਠੀਕ ਹੈ, ਰੇਟ ਪੈਂਤੀ ਹਜ਼ਾਰ ਹਨਾ।
ਹਾਂ ਜੀ।
ਸੋ ਪੈਂਤੀ ਹਜ਼ਾਰ ਰੁਪਏ ਮੌਕੇ ਤੇ ਮਾਨਤਾਨ ਹੋ ਜਾਊਗਾ। ਅਠਾਰਾਂ ਕਿਲੋ ਦੀ ਮਾਂ ਦਾ ਰਿਕਾਰਡ ਆ। ਜਰਸੀ ਵੈੜ ਦੇਖੀ ਨਾ, ਕਿਹੜਾ ਸੂਆ ਸੂਈ ਹੋਈ ਹੈ ਜੀ?
ਸੂਈ ਦੂਜੇ ਸੂਈ ਹੋਈ ਆ ਜੀ, ਅੱਜ ਪੰਜਵਾਂ ਦਿਨ ਸੂਈ ਨੂੰ, ਅੱਠ ਕਿਲੋ ਬੌਲੀ ਤਿਆਰ ਆ।
ਬੱਚਾ ਕੀ ਹੈ ਮਗਰ?
ਮਗਰ ਬੱਸਾ ਜੀ।
ਅੱਛਾ, ਮਗਰ ਆ ਗਿਆ ਬੱਚਾ ਇਹਦੇ।
ਹਾਂ ਜੀ।
ਅੱਠ ਕਿਲੋ ਦੁੱਧ ਜਮਾ ਨੈਟ ਚੋਣ ਦਾ ਹਾਜ਼ਰ ਆ।
ਹਾਂ, ਬੌਲੀ ਅੱਠ ਕਿਲੋ ਜੀ, ਪਰਸੋਂ ਦੀ ਸੂਈ ਹੋਈ ਆ।
ਰੇਟ ਬਾਈ ਜੀ, ਰੇਟ ਇਹਦਾ?
ਰੇਟ ਇਹਦਾ ਬਿਆਲੀ ਹਜ਼ਾਰ ਰੁਪਇਆ ਜੀ।
ਤੇ ਦੁੱਧ ਬਾਜੂ ਦੋ ਢਾਈ ਕਿਲੋ ਹੋਰ।
ਹਾਂ, ਦੁੱਧ ਬਾਰਾਂ ਕਿਲੋ ਦੀ ਗਾਰੰਟੀ ਤੇ ਭੇਜਾਂਗੇ।
ਠੀਕ ਹੈ, ਕਹਿੰਦਾ ਬਸ ਦਸ ਕਿਲੋ ਤੋਂ ਬਾਹਰ ਬਾਹਰ ਵਾਲੀ ਹੈਗੀ ਆ।
ਹਾਂ ਜੀ, ਹਾਂ।
ਤੇ ਥਣ ਸੋਹਣਾ ਸਾਫ ਸੁਥਰਾ ਹਨਾ।
ਹਾਂ ਜੀ।
ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਥੋੜਾ ਮੀਡੀਅਮ ਸਾਈਜ਼ ਆ ਗਿਆ। ਤੇ ਰੇਟ ਇਹਦਾ ਬਿਆਲੀ ਹਜ਼ਾਰ ਰੁਪਿਆ।
ਪਿਓਰ ਜਰਸੀ।
ਬਾਜਬ ਜਾਂ ਦੁੱਧ ਪੀਣ ਵਾਲਾ ਸੌਦਾ ਘਰੇ ਦੁੱਧ ਪੀਣਾ ਜੇਕਰ ਆਪਾਂ ਬਿਆਲੀ ਚੋਂ ਮਾਨਤਾਨ ਮੌਕੇ ਤੇ ਹੋ ਜੂ। ਜੇ ਅਜੂਰ ਜਮਾ ਡਨ ਆਈ।
ਐਨ ਓਕੇ ਆ ਵੀਰੇ ਜੀ।
ਧਾਰਾਂ ਦੇਖ ਸਕਦੇ ਹੋ, ਜਰਸੀ ਵੜਦੇ ਬਾਅਦ ਧਾਰਾਂ ਮਾਰ ਕੇ ਦਿਖਾਉਣੇ ਪਏ ਆ। ਤੇ ਕੋਈ ਫਿਰ ਬਾਈ ਨਿਆਣਾ ਨੂਣਾ ਪਾਉਣ ਦੀ ਜ਼ਰੂਰਤ ਨਹੀਂ।
ਨਿਆਣਾ ਵੀ ਪਵਾ ਲਓ ਭਾਵੇਂ ਨਾ ਪਾਓ, ਕੋਈ ਚੱਕਰ ਨਹੀਂ।
ਠੀਕ ਆ, ਤੇ ਮਗਰ ਥਣਾ ਚ ਹੋਰ ਮਾਰਦੇ ਚਾਰ ਧਾਰਾਂ।
ਹਾਂ
ਸੋ ਦੇਖੋ ਯਾਰ, ਚੋਣ ਚਵਾ ਦੀ ਜਮਾ ਇੱਕ ਨੰਬਰ ਹਨਾ, ਵੀ ਚਾਹੇ ਵੀ ਦਸ ਕਿਲੋ ਦੁੱਧ ਮੰਨ ਕੇ ਲੈ ਜੇ ਤੇ ਬਿਆਲੀ ਹਜ਼ਾਰ ਚੋਂ ਮਾਨਤਾਨ ਕਰਦਾ।
ਹਾਂ ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾ, ਠੀਕ ਆ ਆਂਟੀ, ਚੱਕ ਲਓ ਬਾਲਟੀ।
ਪਹਾੜੀ ਜਰਸੀ।
ਸੋ ਆਹ ਦੇਖੋ ਯਾਰ, ਥਣ ਦੇਖੋ ਜਮਾ ਚਾਰੇ ਨਿਖੜਵੇਂ ਹਨਾ। ਇੱਕ ਦਿਖਾ ਦੇ ਆਪਾਂ ਤਾਜੀ ਸੂਈ ਮੈਂ ਤੇ ਇੱਕ ਦਿਖਾ ਦੇ ਪਾਲ ਕੇ ਕੱਟੀ, ਜਿਹਦੀ ਮਾਂ ਦਾ ਰਿਕਾਰਡ ਅਠਾਰਾਂ ਕਿਲੋ।
ਹਾਂ,
ਬਹੁਤ ਵੀ ਡਿਮਾਂਡ ਕਰਦੇ ਆ ਕਿਤੇ ਲੋਕ ਕੱਟੀ ਲੈਣੀ ਆ ਜਿਹਦਾ ਰਿਕਾਰਡ ਪਤਾ ਹੋਵੇ। ਸੋ ਅੱਜ ਤੁਹਾਨੂੰ ਰਿਕਾਰਡ ਵਾਲੀ ਕੱਟੀ ਦਿਖਾਤੀ। ਤਿੰਨ ਨਗ ਦਿਖਾ ਚੁੱਕੇ ਆ। ਪਿੰਡ ਆਪਣਾ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ।
ਮੁਬਾਰਕ ਵੀਰੇ। ਹਾਂ।
ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।